ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਈ ਜੀ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਕੋਠੇ ਚੱਕ ਭਾਗ ਸਿੰਘ ਵਾਲੇ ਦੇ ਵਿੱਚੋਂ ਬਾਈ ਜੀ ਬਣ ਰਹੀ ਆ ਤੇ ਜ਼ਿਲ੍ਹਾ ਬਾਈ ਜੀ ਇਹਨੂੰ ਫਰੀਦਕੋਟ ਪੈਂਦਾ, ਤਹਿਸੀਲ ਬਾਈ ਜੀ ਕੋਟਕਪੂਰਾ। ਤੇ ਬਾਈ ਜੀ ਹੁਣਾਂ ਦਾ ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਬਾਈ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਬਾਈ ਜੀ ਹੁਣਾਂ ਦੀਆਂ ਪੈਂਦੀਆਂ ਰਹਿੰਦੀਆਂ। ਅੱਜ ਬਾਈ ਜੀ ਹੁਣਾਂ ਕੋਲੇ ਜਾਨਵਰ ਬਹੁਤ ਚੰਗੇ ਆ ਬਾਈ ਜੀ। ਇੱਕ ਜਰਸੀ ਪਹਿਲਾ ਨੰਬਰ ਵੈੜ ਪੰਜਾਬ ਵਾਲੀ ਗੱਭਣ ਤੇ ਦੂਜਾ ਨੰਬਰ ਬਾਈ ਜੀ ਕਾਲੀ ਡੱਬੀ HF ਵੈੜ ਸੂਈ ਸਵਾਈ ਤੇ ਹਜੇ ਹੁਣੇ ਸੂਈ ਦੱਸਦੇ ਆ। ਤੀਜਾ ਨੰਬਰ ਕ੍ਰਾਸ ਵੈੜ ਬਾਈ ਜੀ ਸੂਣ ਵਾਲੀ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਨੂੰ ਹੁਣ ਤੋਂ ਲੈਂਦੇ ਆ। ਆਓ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਹੋਰ ਬਾਈ ਜੀ ਠੀਕ ਠਾਕ ਆ ਜੀ?
ਹਾਂ, ਵਧੀਆ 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 ਜੀ।
ਹੋਰ ਕੰਮਕਾਰ ਵਧੀਆ ਬਾਈ? ਠੀਕ ਆ ਜੀ। ਤੇ ਕਿਵੇਂ ਬਾਈ ਜੀ, ਕਿੰਨੇ ਨਗ ਅੱਜ ਆਪਣੇ ਕੋਲੇ?
ਆਪਣੇ ਕੋਲ ਅੱਜ ਤਿੰਨ ਵੈੜਾਂ ਜੀ, ਦੋ ਗੱਭਣਾਂ, ਇੱਕ ਹੁਣੇ ਸੂਈ, ਅੱਧਾ ਕੁ ਘੰਟੇ ਹੋਇਆ।
ਅੱਧਾ ਘੰਟਾ ਹੋਇਆ। ਕੀ ਦਿੱਤਾ ਬਾਈ ਇਹਨੇ?
ਵੱਛੀ ਨੂੰ ਜਨਮ ਦਿੱਤਾ ਜੀ।
ਠੀਕ ਹੈ ਬਾਈ ਜੀ, ਵੱਛੀ ਨੂੰ ਜਨਮ ਦਿੱਤਾ ਬਾਈ ਜੀ। ਤੇ ਆਪਾਂ ਇਧਰੋਂ ਪਹਿਲੇ ਨੰਬਰ ਤੋਂ ਸਟਾਰਟ ਕਰ ਲੈਂਦੇ ਜਰਸੀ ਤੇ।
ਹਾਂਜੀ, ਜਰਸੀ ਹੈ ਜੀ।
ਠੀਕ ਹੈ ਬਾਈ ਜੀ। ਕੀ ਡਿਟੇਲ ਆ ਬਾਈ ਜੀ ਇਹਦੀ?
ਇਹ ਦੂਜਾ ਸੂਆ ਸੂਗੀ ਜਰਸੀ।
ਹਾਂਜੀ,
ਪਹਿਲੇ ਸੂਏ 22-23 ਕਿਲੋ ਦੁੱਧ ਪਾਇਆ, ਇਹ 15 ਦਿਨਾਂ ਦੀ ਕੱਚੀ ਹੈ।
15 ਦਿਨ ਦੀ ਕੱਚੀ ਆ ਬਾਈ ਜੀ।
ਹਾਂ,
ਵਾਲ ਢਿੱਲਾਂ ਲੇਵੇ ਦੀਆਂ ਬਹੁਤ ਪਈਆਂ ਹਨਾ।
ਠੰਡੀ ਸੀਲ ਆ, ਜਿਵੇਂ ਮਰਜ਼ੀ ਐ।
ਹਾਂਜੀ ਹਾਂਜੀ, ਠੰਡੀ ਸੀਲ ਆ ਬਾਈ ਜੀ ਤੇ ਵਾਲ ਢਿੱਲਾ ਲੇਵੇ ਦੀਆਂ ਬਹੁਤ ਆ। ਸਮੀ ਪਲੀ ਆ, ਹੈ ਪੰਜਾਬ ਵਾਲੀ ਜਰਸੀ ਹੈ ਨਾ। ਤੇ ਸੀਮਨ ਸੁਮਨ ਬਾਈ ਜੀ?
ਹਾਂਜੀ, ਪੰਜਾਬ ਵਾਲਾ। ਸੀਮਨ ਦਾ ਨਹੀਂ ਪਤਾ ਜੀ।
ਅੱਛਾ, ਸੀਮਨ ਬਾਰੇ ਨਹੀਂ ਪਤਾ ਕਿਹੜਾ ਭਰਵਾਇਆ ਵਾ। ਸਮੀ ਪਲੀ ਵੈੜ ਆ ਬਾਈ ਜੀ, ਰੀਜਨਲ ਪੰਜਾਬ ਵਾਲੀ ਜਰਸੀ ਵੈੜ। ਥਣ ਥੁਣ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ ਤੇ ਹਜੇ 15 ਦਿਨ ਦੀ ਬਾਈ ਜੀ ਹੁਣੀ ਕੱਚੀ ਦੱਸਦੇ ਆ। ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ ਵੈੜ ਬਾਈ ਜੀ, ਬਹੁਤ ਜ਼ਿਆਦਾ ਚੰਗੀ ਆ, ਬਦਾਮੀ ਕਲਰ ਦੀ ਆ। ਤੇ 15 ਦਿਨਾਂ ਦੇ ਵਿੱਚ ਆਪਾਂ ਨੂੰ ਵੀ ਪਤਾ ਕਰਮ ਵਾਲੀ ਨੇ ਲੇਵੇ ਲੂਵੇ ਵਾਲੇ ਰਿਕਾਰਡ ਤੋੜ ਦੇਣੇ ਆ। ਤੇ ਅੱਜ ਬਾਈ ਜੀ ਹਜੇ 15 ਦਿਨ ਬਹੁਤ ਵੱਡੇ ਆ, ਸੋਹਣੀ ਬਣ ਜਾਣਾ ਵੈੜ ਨੇ। ਤੇ 15 ਦਿਨ ਲਊਗੀ, 22-23 ਲੀਟਰ ਦੁੱਧ ਦਿੱਤਾ ਹੈ।
ਹਾਂਜੀ, ਪਹਿਲੇ ਸੂਏ 22 23 ਕਿਲੋ।
ਠੀਕ ਆ ਬਾਈ ਜੀ। ਤੇ ਬਾਈ ਕਿੰਨੇ ਦੀ ਦੇਣੀ ਵੈੜ ਆਪਾਂ ਇਹ?
ਇਹਦਾ ਮੁੱਲ 1.15 ਜੀ, ਬਸ ਲੱਖ ਚੋਂ ਮਾਨਤਾਨ ਹੋਊਗਾ ਬੰਦੇ
ਹਾਂਜੀ, ਮੁੱਲ 1.15 ਲੱਖ ਦੇ ਵਿੱਚੋਂ ਮਾਨਤਾਨ ਹੋਊਗਾ। ਵੈੜ ਵੀ ਚੰਗੀ ਆ ਬਾਈ ਜੀ, ਜਿਹੜੇ ਦਿਨ ਤਿਆਰੀ ਕਰਮੀ ਕਰਨ ਵਾਲੀ ਨੇ ਉਹਦੇ ਆਪਾਂ ਨੂੰ ਆਦੇ ਰੰਗ ਵਿਖਾਉਣੇ ਆ।
ਦਾ। ਨਾੜਾ ਨੂੜਾ ਵਿਖਾਓ।
ਕੱਚੀ ਦੇ ਹਿਸਾਬ ਨਾਲ ਵੀ ਬਾਈ ਜੀ ਨਾੜਾਂ ਨੂੜਾਂ ਲੇਵੇ ਦੇ ਵਿੱਚ ਬਹੁਤ ਸੋਹਣੀਆਂ ਚੰਗੀਆਂ ਪਈਆਂ, ਸੀਲ ਠੰਡੀ ਆ ਤੇ ਥਣ ਥੁਣ ਕਰਮ ਵਾਲੀ ਨੂੰ ਬਹੁਤ ਸੋਹਣਾ ਚੰਗਾ ਲੱਗਿਆ। ਪੰਜਾਬ ਵਾਲੀ ਰੀਜਨਲ ਜਰਸੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਓ। ਫੇਸ ਕੁਆਲਿਟੀ ਬਾਈ ਜੀ ਚੈੱਕ ਕਰ ਲਓ, ਪੂਰੇ ਸੋਹਣੇ ਫੇਸ ਦੀ ਆ, ਥਣ ਥੁਣ ਚੰਗਾ ਬਾਈ ਜੀ। ਤੇ ਦੂਜਾ ਨੰਬਰ ਬਾਈ ਜੀ,
ਦੂਜੇ ਨੰਬਰ ਤੇ ਵੈੜ ਹੁਣੇ ਸੂਈ ਹੈ, ਘੰਟਾ ਹੋਇਆ।
ਇੱਕ ਘੰਟਾ ਹੀ ਹੋਇਆ,
ਹਾਂਜੀ, ਵੱਛੀ ਇਹਦਾ ਵੀ ਦੂਜਾ ਸੂਆ ਜੀ।
ਸੂਆ ਦੂਜਾ ਬਾਈ ਜੀ।
ਹਾਂਜੀ, ਮਗਰ ਵੱਛੀ
ਤੇ ਵੱਛੀ ਆ ਬਾਈ ਜੀ ਮਗਰ, ਵੱਛੀ ਮਾੜੀ ਜੀ ਕੱਢੇ ਉਰੇ ਨੂੰ ਵਿਖਾਈਏ।
ਐਂ ਦੀ ਕੱਢ ਲੈਂਦੇ। ਲਓ ਬਾਈ ਜੀ, ਵੱਛੀ ਕਰਮਾਂ ਵਾਲੀ ਨੇ ਬਹੁਤ ਚੰਗੀ ਦਿੱਤੀ ਆ, ਸੋਹਣੀ ਵੱਛੀ ਆ। ਕਿਹੜੇ ਸੀਮਨ ਦੀ ਆ ਬਾਈ ਇਹ ਪਤਾ?
ਨਹੀਂ, ਸੀਮਨ ਦਾ ਨਹੀਂ ਪਤਾ।
ਸੀਮਨ ਬਾਰੇ ਨਹੀਂ ਬਾਈ ਜੀ ਨੂੰ ਪਤਾ, ਪਰ ਵੱਛੀ ਬਾਈ ਜੀ ਚੰਗੇ ਸੀਮਨ ਦੀ ਆ, ਸੋਹਣੀ ਸੁਨੱਖੀ ਬਹੁਤ ਆ, ਪਿੰਕ ਨੋਈ ਦੀ ਆ ਬਾਈ ਜੀ। ਠੀਕ ਆ ਜੀ, ਕੱਦ ਕਾਠ ਵਾਲੀ ਸਮੀ ਭਲੀ ਵੱਛੀ, ਬਹੁਤ ਸੋਹਣੀ ਸੁਨੱਖੀ ਆ। ਕੋਈ ਵੀਰ ਸਾਂਭਣ ਦਾ ਚਾਹਵਾਨ ਹੋਵੇ, ਵੱਛੀ ਵਾਲੀ ਵੈੜ ਬਾਈ ਕਰਮੀ ਮਿਲਦੀ ਆ। ਮਾਂ ਵੀ ਬਹੁਤ ਪਿਆਰੀ, ਬਹੁਤ ਚੰਗੀ ਆ ਬਾਈ ਜੀ, ਕਲਰ ਬਹੁਤ ਚੰਗਾ, ਥਣ ਥੁਣ ਵੀ ਬਹੁਤ ਸੋਹਣਾ ਲੱਗਿਆ ਹਨਾ ਬਾਈ।
ਪਹਿਲੇ ਸੂਏ 24-25 ਕਿਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ।
ਹਾਂਜੀ, ਐਤਕੀਂ 30 ਤੋਂ ਪਲੱਸ ਦੇਊ।
ਹੱਕ ਵੀ ਹੈਗਾ ਬਾਈ ਜੀ। ਵੱਡੀ ਵੈੜ ਆ ਬਾਈ ਜੀ, ਥਣ ਲੇਵੇ ਦੀ ਬਹੁਤ ਚੰਗੀ ਆ, ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ ਬਾਈ ਜੀ, ਸੋਹਣਾ ਨੋਕ ਵਾਲਾ ਤਿੱਖਾ ਥਣ ਆ, ਚਵਾਈ ਬਹੁਤ ਚੰਗੀ ਹੋਊ ਬਾਈ ਹਨਾ।
ਹਾਂਜੀ ਹਾਂਜੀ।
ਮਾਰੀਆਂ ਧਾਰਾਂ ਧੂਰਾਂ ਕਿ ਨਹੀਂ?
ਨਹੀਂ, ਹਜੇ ਤਾਂ ਨਹੀਂ ਮਾਰਦੇ, ਮਾਰਦੇ।
ਠੀਕ ਆ ਬਾਈ, ਹਜੇ ਨਹੀਂ ਮਾਰੀਆਂ। ਆਹ ਗੱਲੋਂ ਥੋੜਾ ਰਿਕਾਰਡ ਆ, ਗੱਪ ਝੂਠ ਨਹੀਂ ਮਾਰਦੇ ਤੁਸੀਂ ਹਨਾ। ਤੇ ਇੱਕ ਘੰਟਾ ਬਾਕੀ, ਜੇਰ ਪੈਣੀ ਹਜੇ ਬਾਕੀ ਹੈ ਹਨਾ।
ਹਾਂਜੀ, ਬੈਠੀ ਨਹੀਂ ਹਜੇ ਗਾਂ ਸੂਈ।
ਠੀਕ ਆ, ਚਲੋ ਜੇਰ ਦੀ ਬਾਈ ਵੀਡੀਓ ਬਣਾ ਲਿਓ ਜਦੋਂ ਪੈ ਗਈ ਹਨਾ।
ਹਾਂਜੀ ਹਾਂਜੀ।
ਵੀਡੀਓ ਆਵਾ ਨਾ ਬੰਦੇ ਨੂੰ ਵਿਖਾਈ ਜਾਂਦੀ ਆ ਬਾਈ, ਜਿਹੜਾ ਵੀਰ ਥੋਤੋਂ ਕੋਈ ਲਊਗਾ ਉਹਨੂੰ ਅਗਲੇ ਨੂੰ ਵੀਡੀਓ ਆਪਦੇ ਮੋਬਾਈਲ ਦੇ ਵਿੱਚ ਬਣਾ ਕੇ ਰੱਖਿਓ ਲਾਜ਼ਮੀ।
ਹਾਂਜੀ।
ਉਹ ਸੀਲ ਠੰਡੀ ਆ, ਬਾਈ ਨੇ ਕੋਈ ਨਿਆਣਾ ਨਹੀਂ ਪਾਇਆ ਤੇ ਕੋਈ ਬਾਈ ਬੱਚਾ ਨਹੀਂ ਛੱਡਿਆ, ਹੱਥ ਹੁੱਥ ਲਾਈ ਜਾਂਦੇ ਆ। ਥਣਾਂ ਦੀ ਗੈਪ ਬਹੁਤ ਸੋਹਣੀ ਪਈ ਆ, ਗਿੱਠ ਗਿੱਠ ਦੀ ਵਿੱਥੀ ਤੇ ਥਣ ਲੱਗਿਆ ਹੋਇਆ ਬਾਈ। ਬਾਕੀ ਜੇਰ ਜੂਰ ਪੈਂਦੀ ਪੈਂਦੀ ਨੇ ਗਾਂ ਨੇ ਹੋਰ ਵੀ ਬਣ ਜਾਣਾ ਤੇ ਬਣੀ ਹੁਣ ਵੀ ਸੋਹਣੀ ਚੰਗੀ ਆ, ਲੇਵੇ ਲੂਵੇ ਦਾ ਰਿਕਾਰਡ ਤੋੜੀ ਬੈਠੀ ਆ। ਤੇ ਇਹ ਬਾਈ ਜੀ ਕਿੰਨੇ ਦੀ ਦੇਵਾਂਗੇ ਆਪਾਂ?
ਇਹਦਾ ਮੁੱਲ ਵੀ 1.15 ਜੀ, 1.5 ਦੀ ਵੱਛੀ ਦੇ।
1.15 ਮੁੱਲ ਤੇ 1.5 ਦੀ ਦੇਣੀ ਆ। ਲਓ ਬਾਈ ਜੀ, ਵੈੜ ਬਹੁਤ ਚੰਗੀ ਆ, ਮੁੱਲ ਦੇ ਹਿਸਾਬ ਨਾਲ ਵੈੜ ਨਹੀਂ ਮਾੜੀ। ਤੇ ਤੀਜਾ ਨੰਬਰ ਬਾਈ ਜੀ?
ਇਹ ਗੱਭਣ ਵੱਛੀ ਹੈ ਜੀ।
ਹਾਂਜੀ।
ਦੋ ਦੰਦ ਵੱਛੀ ਹੈ।
ਅੱਛਾ ਜੀ।
ਇਹ ਲੈਂਦੀ 10 ਤੋਂ 12 ਦਿਨ।
10-12 ਦਿਨ ਲੈ ਜੂਗੀ। ਥਣ ਥੁਣ ਸੋਹਣਾ ਲੱਗਿਆ ਇਹਨੂੰ ਵੀ ਹਨਾ, ਵਾਲ ਢਿੱਲਾਂ ਚੰਗੀਆਂ। ਇਹ ਅੰਦਾਜ਼ਾ ਕਿੰਨਾ ਦੁੱਧ ਪਾ ਦੂ?
ਇਹ ਵੀ ਪਾ ਦੂਗੀ 15 ਪਲੱਸ ਹੀ।
15 ਪਲੱਸ। ਦੰਦੀ ਕਿਵੇਂ ਹੋਊਗੀ ਇਹ?
ਦੋਂਦੀ ਹੈ ਜੀ, ਦੋਂਦੀ।
ਦੋ ਦੰਦ।
ਪਿਓਰ ਦੋਂਦੀ ਹੈ, ਕਹਿਣ ਦੀ ਗੱਲ।
ਠੀਕ ਆ ਬਾਈ ਜੀ, ਲੈ ਦੋ ਦੰਦ ਵੱਛੀ ਬਾਈ ਜੀ ਹੈ, ਕ੍ਰਾਸ, ਗਰਮੀ ਰਹਿਤ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਤੋਰ ਚਾਲ ਕਰਮ ਵਾਲੀ ਦੀ ਬਹੁਤ ਸੋਹਣੀ ਆ ਬਾਈ ਜੀ, ਕੱਚੀ ਜ਼ਰੂਰ ਆ ਹਜੇ, 15 ਦਿਨਾਂ ਨੂੰ ਆਪਾਂ ਨੂੰ ਵੀ ਪਤਾ। ਲੇਵਾ ਸੁੱਖ ਨਾਲ ਸੋਹਣਾ ਪੱਟਿਆ ਵਾ ਕਰਮ ਵਾਲੀ ਦਾ, ਚੰਗੇ ਲੇਵੇ ਦੀ, ਚੰਗੇ ਥਣ ਦੀ, ਦੂਹਰਾ ਥਣ ਆ ਬਾਈ ਜੀ। ਲਓ ਬਾਈ, ਦੰਦ ਵਿਖਾਉਣ ਰਹੇ ਆ ਤੁਹਾਨੂੰ। ਲਓ ਬਾਈ ਜੀ, ਕਰ ਲਓ ਚੈੱਕ, ਰੀਝ ਨਾਲ ਦੋਂਦੀ ਆ ਬਾਈ ਜੀ। ਠੀਕ ਆ ਬਾਈ ਜੀ, ਲੈ ਚਲੋ ਜੀ। ਸੋਹਣੀ ਸੁਨੱਖੀ ਕੱਦ ਕਾਠ ਵਾਲੀ ਵੈੜ ਆ, ਕਿਸੇ ਵੀਰ ਦੇ ਪਸੰਦ ਆਵੇ, ਜਿੱਦਣ ਨੂੰ ਜਵਾਨ ਹੋਣਾ ਉਦਣ ਨੂੰ ਬਾਈ ਫੁੱਲ ਵੱਡੀ ਗਾਂ ਫਾਰਮ ਵਾਲੀ ਬਣ ਜਾਣਾ ਇਹਨੇ। ਤੇ ਕੱਦ ਕੁੱਦ ਹੁਣ ਵੀ ਕਰਮ ਵਾਲੀ ਦਾ ਚੰਗਾ, ਸੋਹਣਾ ਚੰਗਾ। ਤੇ ਇਹ ਬਾਈ ਜੀ ਕਿੰਨੇ ਦੇਵਾਂਗੇ?
ਇਹਦਾ ਮੁੱਲ ਭਾਵੇਂ 60,000 ਕਰਦੇ, 55,000 ਦੀ ਵੱਛੀ ਦੇਣੀ ਆ।
55,000 ਦੀ, ਕੋਈ ਮਾਣ ਤਾਨ?
ਮਾਣ ਤਾਨ ਕਰ ਦਾਂਗੇ ਮੌਕੇ ਤੇ।
ਠੀਕ ਆ ਬਾਈ ਜੀ। ਅਰੇ 4G ਦਾ ਉਹੀ ਆ ਮਾੜੀ ਜੀ ਇਹਦੇ ਹਨਾ?
ਹਾਂਜੀ, ਉਹੀ ਉਹੀ।
ਵੈਸੇ ਹੀ ਆ। ਠੀਕ ਆ ਬਾਈ ਜੀ। ਹਾਂਜੀ, ਲਓ ਬਾਈ ਜੀ, ਸੀਲ ਠੰਡੀ ਆ ਵੈੜ। ਤੇ ਤਿੰਨੇ ਨਗ ਸੀ ਬਾਈ ਕੋਲੇ, ਤਿੰਨੇ ਬਾਈ ਜੀ ਤੁਹਾਨੂੰ ਵਿਖਾਤੇ ਆ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸੋ ਜੀ।
98159 ਜੀ।
ਹਾਂਜੀ।
27358।
ਇੱਕ ਵਾਰੀ ਫੇਰ ਦੱਸ ਦਿਓ।
98159 27358 ਜੀ।
ਠੀਕ ਹੈ ਬਾਈ ਜੀ। ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਵੀਰੇ ਸੰਪਰਕ ਕਰ ਲਿਓ। ਬਾਈ ਜੀ ਕੋਲੇ ਅੱਜ ਤਿੰਨ ਨਗ ਸੀਗੇ ਤੇ ਤਿੰਨੇ ਤੁਹਾਨੂੰ ਵਿਖਾਤੇ ਆ। ਪਿੰਡ ਬਾਈ ਜੀ ਦਾ ਕੋਠੇ ਚੱਕ ਭਾਗ ਸਿੰਘ ਵਾਲੇ, ਢਿੱਲਵਾਂ ਵਾਲੀ ਨਹਿਰ ਦੇ ਗੇਟ ਬਣਿਆ ਵਾ, ਉਹ ਗੇਟ ਵਿੱਚ ਦੀ ਬਾਈ ਜੀ ਹੁਣਾਂ ਦੇ ਘਰੇ ਸਰਾਵਾਂ ਵਾਲੀ ਸਾਈਡ ਨੂੰ ਜਦੋਂ ਮੁੜਾਂਗੇ ਆਇਆ ਜਾਂਦਾ। ਇਹਨਾਂ ਕੋਠਿਆਂ ਦੇ ਵਿੱਚ ਬਾਈ ਜੀ ਦਾ ਘਰ ਆ ਤੇ ਜਾਨਵਰ ਬਾਈ ਜੀ ਕੋਲੇ ਬਹੁਤ ਚੰਗੇ, ਸੂਈ ਸਵਾਈ ਵੈੜ, ਵੱਡੀ ਫਾਰਮ ਵਾਲੀ, ਥਣ ਤੁਹਾਨੂੰ ਬਹੁਤ ਸੋਹਣਾ ਤੇ ਪਹਿਲਾ ਨੰਬਰ ਬਾਈ ਜੀ ਜਰਸੀ ਪੰਜਾਬ ਵਾਲੀ ਆ। ਲਓ ਬਾਈ ਜੀ, ਤਿੰਨੇ ਨਗ ਤੁਹਾਨੂੰ ਵਿਖਾਤੇ ਆ। ਆਪਣੀ ਵੀਡੀਓ ਸੋਹਣੀ ਲੱਗੇ ਬਾਈ ਜੀ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਅੱਗੇ ਵਾਸਤੇ ਬਾਈ ਜੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।